ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦਿਨ ਹੈਗਾ ਜੀ ਮੰਗਲਵਾਰ, 4 ਨਵੰਬਰ ਆ ਸ਼ਾਇਦ, ਹਾਂ 4 ਹੀ ਆ। ਤੇ ਹੁਣ ਹੈਗਾ ਜੀ ਦੁਪਹਿਰ ਦਾ ਟਾਈਮ 2:45 ਵਜੇ ਦਾ, ਤੇ ਆਪਾਂ ਚਾਹ ਧਰੀ ਹੋਈ ਆ ਤੇ ਹੁਣ ਰਲਾਉਣ ਲੱਗਦੇ ਸੀ ਸੰਨੀ। ਆਪਾਂ ਪਹਿਲਾਂ ਵਾਲੀ ਵੀਡੀਓ ਤੇ ਕਮੈਂਟ ਪੜ੍ਹੀ ਜਾਂਦੇ ਸੀਗੇ, ਉਹ ਕਿਸੇ ਵੀਰ ਨੇ ਨਾ ਆਪਾਂ ਨੂੰ ਵੜੇਵਿਆਂ ਦੀ ਖਲ ਬਾਰੇ ਪੁੱਛਿਆ ਸੀਗਾ, ਕਹਿੰਦੇ ਵੀ ਕਿਹੜੀ ਕੰਪਨੀ ਦੀ ਆ। ਵੀਰੇ ਉਹ ਜਮਾਂ ਪਲੇਨ ਆ ਗੱਟੇ, ਉਹ 'ਤੇ ਨਹੀਂ ਲਿਖਿਆ ਤੇ ਮੈਨੂੰ ਨਹੀਂ ਪਤਾ, ਸੌਰੀ ਹੈ ਨਾ, ਵੀ ਉਹ ਕਿਹੜੀ ਕੰਪਨੀ ਦੀ ਆ। ਤੇ ਪਤਾ ਨਹੀਂ ਤਾਂ ਉਹ ਫੈਕਟਰੀ ਵਾਲੇ ਹੈ ਨਾ ਵੀ ਉੱਥੇ ਵੀ ਹੁੰਦੀ ਉਹ ਖੁੱਲ੍ਹੀ ਜਾਂ ਕਿਵੇਂ ਭਰ ਕੇ ਦੇ ਦਿੰਦਾ ਵੀ ਉਸ ਉੱਤੇ ਲਿਖਿਆ ਕੁਛ ਵੀ ਨਹੀਂ, ਜਮਾਂ ਸਾਫ਼ ਆ ਗੱਟੇ ਉਹ। ਤੇ ਪਰ ਇੱਕ ਗੱਲ ਜ਼ਰੂਰ ਆ ਹੈ ਨਾ, ਜਦੋਂ ਸਰਦਾਰ ਜੀ ਫੀਡ ਬਣਾ ਕੇ ਲਿਆਏ ਤਾਂ ਆਪਾਂ ਉਸ ਦਿਨ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਾਂਗੇ, ਕਿਉਂਕਿ ਹੁਣ ਕਿਸੇ ਨੂੰ ਕਹਿਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ ਨਾ ਵੀ ਤੁਸੀਂ ਉੱਥੋਂ ਵੀਡੀਓ ਬਣਾ ਦਿਓ, ਨਹੀਂ ਆਖੇ ਲੱਗਦੇ ਬਈ ਕੋਈ। ਤੇ ਆਪਾਂ ਵੀ ਇਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜਦੋਂ ਵੀ ਫੈਕਟਰੀ 'ਚ ਫੀਡ ਬਣਾਉਂਦੇ ਹੋਏ। ਤੇ ਇਸ ਫੀਡ ਨਾਲ ਵੀਰੇ ਹਾਂ ਸਿਹਤ ਦਾ ਜ਼ਰੂਰ ਫਰਕ ਪੈਂਦਾ। ਇੱਕ ਵੀਰ ਨੇ ਕਮੈਂਟ ਕਰਿਆ ਸੀਗਾ ਵੀ ਸਾਡੀਆਂ ਮੱਝਾਂ ਰਾਜੀ ਨਹੀਂ ਹੁੰਦੀਆਂ, ਤੁਸੀਂ ਫੀਡ ਫਾਰਮੂਲਾ ਦੱਸਿਓ। ਵੀਰੇ ਆਪਾਂ ਪਹਿਲਾਂ ਵੀ ਵੈਸੇ ਦੱਸਿਆ ਹੋਇਆ, ਵੀਡੀਓ ਬਣਾਈ ਹੋਈ ਹੈ ਤੇ ਉਹ ਤੁਸੀਂ ਚੈੱਕ ਕਰ ਲਿਓ ਆਪਣੇ ਚੈਨਲ 'ਤੇ ਜਾ ਕੇ। ਤੇ ਉਸ ਵੀਡੀਓ ਦੇ ਟਾਈਟਲ 'ਤੇ ਮੰਨ ਲਾ ਫੀਡ ਫਾਰਮੂਲਾ ਹੀ ਲਿਖਿਆ ਹੋਇਆ ਗਾ, ਉਹ ਬਲੈਕ ਬੋਰਡ 'ਤੇ ਲਿਖ ਕੇ ਆਪਾਂ ਦੱਸੀ ਸੀ ਇਕੱਲੀ ਇਕੱਲੀ ਗੱਲ ਵੀ 1 ਕੁਆਂਟਲ ਫੀਡ 'ਚ ਕਿੰਨਾ ਸਮਾਨ ਪੈਂਦਾ। ਤਾਂ ਆਪਾਂ ਇਹ 'ਚ ਵੀ ਲਾ ਦਾਂਗੇ, ਵੀ ਫੋਟੋ ਨਾਲ ਲਾ ਦਾਂਗੇ ਪਰਚੀ ਦੀ ਆਪਣੀ ਫੀਡ ਵਾਲੀ ਦੀ। ਅਸੀਂ ਬਣਾਉਣੇ ਹੁੰਦੇ ਹਾਂ 5 ਕੁਆਂਟਲ ਇਕੱਠੀ ਫੀਡ। ਆਪਾਂ ਜਿਹੜੀ ਹੈ ਨਾ ਦੂਸਰੀ ਲਿਆਉਣੇ ਆਂਗੇ ਵੀ ਮੰਨ ਲਾ ਜਿਵੇਂ ਜਾਂ ਟਿਵਾਣਾ ਕੰਪਨੀ ਜਾਂ ਆਸ਼ੀਸ਼ ਜਾਂ ਕਾਰਗਿਲ, ਤੇ ਆਪਾਂ ਇਹ ਨਹੀਂ ਕਹਿੰਦੇ ਵੀਰੇ ਪਾਉਂਦੇ ਨਹੀਂ, ਆਪਾਂ ਇਕੱਲੀ ਬੈੜ ਨੂੰ ਜ਼ਰੂਰ ਪਾਈ ਆ ਉਹ ਫੀਡ। ਪਹਿਲਾਂ ਆਸ਼ੀਸ਼ ਪਾਈ ਸੀ ਅਤੇ ਫਿਰ ਕਾਰਗਿਲ, ਅਤੇ ਉਹਨਾਂ ਦੇ ਰਿਜ਼ਲਟ ਦੋਨਾਂ ਦੇ ਵਧੀਆ ਸੋਹਣੇ ਸੀ। ਕਾਰਗਿਲ ਦਾ ਥੋੜ੍ਹਾ ਜਿਹਾ ਜ਼ਿਆਦਾ ਹੀ ਵਧੀਆ ਰਿਜ਼ਲਟ ਆਇਆ ਸੀਗਾ, ਤੇ ਪਰ ਉਹਦੇ ਨਾਲ ਨਾ ਵੀ ਪਸ਼ੂ ਥੋੜ੍ਹਾ ਜਿਹਾ ਦੁੱਧ ਦੀ ਖਾਰ ਮੰਨਣ ਲੱਗ ਜਾਂਦਾ। ਮੈਂ ਵੀ ਬਸ 2 ਕੁ ਗੱਟੇ ਪਾਏ ਸੀ ਵੀ ਮੰਨ ਲਾ ਵੀ ਬੈੜ ਨੂੰ ਕਾਰਗਿਲ ਫੀਡ ਦੇ, ਕਾਰਗਿਲ 8000 ਲਿਆਂਦੀ ਸੀ ਅਸੀਂ। ਤੇ ਫਿਰ ਮੈਨੂੰ ਵੀ ਲੱਗਿਆ ਨਾ ਵੀ ਥੋੜ੍ਹੀ ਜਿਹੀ ਲਿੱਸੀ ਹੁੰਦੀ ਹੈ ਬੈੜ ਇਹਦੇ ਨਾਲ, ਫਿਰ ਆਪਾਂ ਬੰਦ ਕਰਤੀ ਬਈ, ਹੁਣ ਇਹਨੂੰ ਆਹੀ ਫੀਡ ਪਾਉਣੇ ਆ। ਤੇ ਰਾਜੀ ਪਸ਼ੂ ਮੰਨ ਲਾ ਵੀ ਹੈ ਨਾ ਵੀ ਆਪਣੇ ਮੁਤਾਬਕ ਚਾਰਨਾ ਵੀ ਲਾ ਲਓ ਹੈ ਨਾ, ਵੀ ਚਾਰਨਾ ਪਸ਼ੂ ਰਾਜੀ ਹੁੰਦੇ ਆ। ਤੇ ਜਾਂ ਆਪਾਂ ਤੁਹਾਨੂੰ ਦੱਸੇ ਵੀਰੇ 12 ਮਹੀਨੇ 30 ਦਿਨ ਆਪਾਂ ਲੇਟੀ ਪਾਉਂਦੇ ਰਹਿੰਦੇ ਹਾਂ, ਉਹ ਕਣਕ ਨਾਲ ਵੀ ਰਾਜੀ ਹੁੰਦੇ ਆ।
ਤੇ ਜਦੋਂ ਕਈ ਵਾਰੀ ਕਣਕ ਦੀ ਸ਼ਾਰਟ ਹੁੰਦੀ ਆ ਤੇ ਉਦੋਂ ਆਪਾਂ ਘਟਾ ਦਿੰਨੇ ਆ, ਪਰ ਕਦੇ ਬੰਦ ਨਹੀਂ ਕਰੀ, ਉਦੋਂ ਥੋੜ੍ਹੀ ਪਾਉਣ ਲੱਗ ਜਾਂਦੇ ਆ, ਵੀ ਪਾਈ ਜਾਂਦੇ ਆ ਕੁਛ ਹੈ ਨਾ। ਸਾਡੇ ਪਸ਼ੂਆਂ ਨੂੰ ਵੀ ਸੁਭਾਅ ਆ ਬਸ ਲੇਟੀ ਖਾਣ ਦਾ। ਤੇ ਇਹ ਵੀ ਜਿਸ ਦਿਨ ਬਸ ਆਪਾਂ ਇਹ ਪਾ ਦਾਂਗੇ ਨਾ ਵੀ ਇੱਕ ਦੋ ਦਿਨ ਲੇਟੀ ਨਹੀਂ ਪਾਉਂਦੇ, ਇਹ ਨਾਲ ਦੀ ਨਾਲ ਹੀ ਦੁੱਧ ਘਟਾ ਜਾਂਦੇ ਆ। ਤੇ ਵਿੱਚ ਪਾ ਦਿੰਦੇ ਹੁੰਦੇ ਆਪਾਂ ਛੋਲਿਆਂ ਦਾ ਛਿਲਕਾ। ਤੇ ਛਿਲਕਾ ਵੀਰੇ ਆਉਂਦਾ ਸਸਤਾ ਹੀ ਆ, 700, 750 ਦਾ ਗੱਟਾ ਆਉਂਦਾ ਗਾ। ਤੇ ਵੀ ਫਲਾਵਟ ਵਧੀਆ ਜ਼ਿਆਦਾ ਹੁੰਦੀ ਆ, 20-25 ਕਿੱਲੋ ਦਾ ਸ਼ਾਇਦ ਉਹ। ਤੇ ਵੀ ਕਾਫੀ ਟਾਈਮ ਲੰਘ ਜਾਂਦਾ ਨੇ, ਪਸ਼ੂ ਵੀ ਚਾਹ ਕੇ ਖਾਂਦਾ ਉਹਨੂੰ। ਤੇ ਬਾਕੀ ਆਪਾਂ ਹਨਾ ਉਹ ਵੀਰ ਦੇ ਕਮੈਂਟ ਦਾ ਜਵਾਬ ਦੇਣਾ ਸੀ। ਤੇ ਇੱਕ ਸੱਚ ਆਪਾਂ ਤੁਹਾਡੇ ਨਾਲ ਹਨਾ ਆਪਣੀ ਖੁਸ਼ਖਬਰੀ ਸਾਂਝੀ ਕਰਨੀ ਸੀ। ਪਹਿਲਾਂ ਜਦੋਂ ਆਪਾਂ ਨੂੰ ਹਨਾ ਵੀ ਦੁੱਖ ਸੀ ਇਸ ਗੱਲ ਦਾ, ਆਪਾਂ ਉਦੋਂ ਵੀ ਤੁਹਾਡੇ ਨਾਲ ਵੀ ਸਾਂਝੀ ਕਰੀ ਸੀ ਉਹ ਖਬਰ। ਨਾ ਪੁੱਤ, ਬਰਕਤ ਦੇਖੋ ਚੁੰਗਦੀ ਹੈਗੀ। ਇਹ ਕਹਿੰਦੀ ਹੈ ਨੇੜੇ ਬੰਨੋ ਮੈਨੂੰ, ਮੁੜ ਕੇ ਚੁੰਗਣ ਪੈ ਜਾਂਦੀ ਹੈ। ਕੱਲ ਵੀ ਸੁਨੇਹਾ ਹੀ ਚੁੰਗ ਗਈ ਸਾਰਾ। ਫਿਰ ਨਾ ਮੈਟਾਂ ਦਾ ਬੁਰਾ ਹਾਲ ਕਰਦੀ ਨੇ ਮੱਝ, ਦੂਰ ਹੋਵੇ ਬਰਕਤ। ਤੇ ਖੜੀਆਂ। ਤੇ ਖੁਸ਼ਖਬਰੀ ਇਹ ਆ ਬਈ ਆਪਣੀ ਮੱਝ ਵੀ ਹੁਣ ਵਧੀਆ ਮਿਲਣ ਲੱਗ ਗਈ। ਤੇ ਉਸ ਦਿਨ ਆਪਾਂ ਨਾ ਰਾਤ ਨੂੰ 2 ਵਜੇ ਚੋਈ ਸੀਗੀ ਜਦੋਂ, ਤੇ ਉਸ ਤੋਂ ਬਾਅਦ ਆਥਣੇ ਵਧੀਆ ਮਿਲ ਪਈ। ਦੂਜੇ ਡੰਗ ਮੈਂ ਡਰਦੀ ਡਰਦੀ ਨੇ ਚੋਈ, ਮੈਂ ਕਿਹਾ ਪਤਾ ਨਹੀਂ ਮਿਲੂ ਪਤਾ ਨਹੀਂ ਨਾ, ਪਰ ਇਹ ਵਧੀਆ ਖੜ ਗਈ ਸੀਗੀ। ਵੀ ਰਜਾ ਕੇ ਬਸ ਕੱਖ ਪੱਠਾ ਵੀ ਪਾ ਕੇ ਆਪਾਂ ਵੀ ਜਦੋਂ ਬੈਠੇ ਤੇ ਇਹਨੇ ਕੁਛ ਨਹੀਂ ਕਿਹਾ, ਵਿਚਾਰੀ ਨੇ ਆਪ ਹੀ ਸੱਦਣ ਲੱਗ ਗਈ। ਤੇ ਚਲੋ ਉਹਦੀ ਸ਼ੁਕਰ ਆ ਪਰਮਾਤਮਾ ਦਾ, ਪਰ ਮੈਨੂੰ ਉਮੀਦ ਨਹੀਂ ਸੀ ਇਹ ਤੋਂ। ਥੋੜ੍ਹਾ ਜਿਹਾ ਐਂ ਲੱਗਦਾ ਸੀ ਨਾ ਵੀ ਇਹ ਮੱਝ ਥੋੜ੍ਹੀ ਜਿਹੀ ਕੌੜ ਆ ਤੇ ਵੀ ਸ਼ਾਇਦ ਨਹੀਂ ਖੜਨਾ ਇਹਨੇ, ਪਰ ਹਨਾ ਸ਼ੁਕਰ ਵਾਹਿਗੁਰੂ ਜੀ ਦਾ, ਇਹ ਖੜ ਗਈ ਵਧੀਆ। ਸੱਚੀ ਇਹਨੇ ਮੇਰੀ ਨਾ ਮੰਨ ਲਾ ਵੀ ਉਮੀਦ ਜਮਾਂ ਹੀ ਖਤਮ ਹੋਈ ਪਈ ਸੀਗੀ, ਜਮਾਂ ਹੀ ਉਮੀਦ ਨਹੀਂ ਸੀ ਵੀ ਇਹ ਐਂ ਮਿਲਣ ਲੱਗ ਜੂਗੀ। ਚਲੋ ਵਿਚਾਰੀ ਮਿਲ ਪਈ। ਤੇ ਹੁਣ ਇਹ ਤਾਰਾਂ ਦੇਈ ਜਾਂਦੀ ਆ ਤੇ ਆਪਾਂ ਇਹਦੀ AI ਕਰਵਾਵਾਂਗੇ। ਬਰਕਤ, ਓਏ ਬਰਕਤ, ਹਾਂ, ਇਹਨੂੰ ਨਾਂ ਦਾ ਪਤਾ ਲੱਗਣ ਲੱਗ ਗਿਆ। ਤੇ ਇਹ ਦੇਣ ਲੱਗੀ ਸੀ ਵੀਰੇ ਕੱਲ ਤਾਰਾਂ, ਤੇ ਹੁਣ ਇਹਦੇ ਕੱਲ ਨੂੰ 5 ਤਰੀਕ ਨੂੰ ਭਰਾਵਾਂਗੇ ਸਵੇਰੇ ਟੀਕਾ ਕੋਈ ਵਧੀਆ ਜਿਹਾ। ਚਲੋ ਇਹ ਵੀ ਸ਼ੁਕਰ ਆ ਵਾਹਿਗੁਰੂ ਜੀ ਦਾ, ਇਹ ਮਿਲਣ ਵੀ ਲੱਗ ਗਈ ਤੇ ਹੀਟ 'ਚ ਵੀ ਆ ਗਈ। ਚੁੰਗ ਗਿਆ ਹੈ ਨਾ ਬਰਕਤ ਤੂੰ? ਹਾਏ, ਚੁੰਗ ਗਈ ਬਈ। ਤੇ ਤੇਰੇ ਬਾਪੂ ਕਹਿੰਦਾ ਮੈਂ ਤੈਨੂੰ ਕੱਖ ਰਲਾ ਕੇ ਦੇਵਾਂ, ਹਨਾ ਪਾਪਾ? ਪਾਪਾ ਕਹਿੰਦਾ ਤੂੰ ਵਿਚਾਰੀ ਥੱਕ ਜਾਂਦੀ ਲੈ, ਮੈਂ ਤੈਨੂੰ ਕੱਖ ਰਲਾ ਕੇ ਦੇਵਾਂ। ਐਂ ਰਲਾਉਣੇ ਹੁੰਦੇ ਅਸੀਂ, ਥੱਲੇ ਚਾਰ ਸਿੱਟ ਕੇ ਫਿਰ ਉੱਪਰ ਤੂੜੀ ਤੇ ਫਿਰ ਬਸ ਇਹਨੂੰ ਰਲਾ ਦਿੰਦੇ ਹਾਂ। ਤੇ ਅੱਜ ਮੰਮੀ ਨੇ ਭਿਉਂਤੀ ਥੋੜ੍ਹੀ ਜਿਹੀ ਲੇਟੀ, ਮੈਂ ਅੱਜ ਹੈ ਨਹੀਂ ਸੀ, ਬਾਜ਼ਾਰ ਗਈ ਸੀ। ਤੇ ਆ ਬਈ ਆਪਣੀ ਫੀਡ, ਤੇ ਫੀਡ ਇਹ ਬਹੁਤ ਵਧੀਆ ਬਈ, ਕਿਉਂਕਿ ਚ ਕਣਕ, ਮੱਕੀ, ਸੋਇਆਬੀਨ ਦੀ ਖਲ, ਵੀ ਸੋਇਆਬੀਨ ਦਾ ਸਿਲਕਾ ਹਨਾ, ਚੂਰੀ, ਤੇ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਜਿਹਦੇ ਨਾਲ ਪਸ਼ੂ ਦੀ ਸਿਹਤ ਬਣਦੀ ਆ। ਆਪਾਂ ਕੱਢਦੇ ਹਾਂ ਇੱਥੇ ਬੱਠਲ 'ਚ, ਆਹ ਸਵੇਰੇ ਵਾਲੀ ਪਈ ਸੀ। ਤੇ ਆ ਵੀ ਹਜੇ ਆਪਣੇ ਪਏ ਆ CNS ਤੇ ਇਨਕਰੀ ਲੈਕ ਗੋਲੀਆਂ, ਤੇ ਪਰ ਹੁਣ 2-3 ਦਿਨ ਹੋ ਗਏ ਮੈਂ ਪਾਈਆਂ ਵੀ ਨਹੀਂ, ਤੇ ਚਲੋ ਵਿਚਾਰੀ ਵਧੀਆ ਮਿਲਣ ਲੱਗ ਗਈ। ਤੇ ਆ ਰਹੀ ਵੀਰ ਆਪਾਂ ਬੜੇ ਵਾਲੀ ਖਲ ਤੇ ਕਹਿ ਰਹੇ ਨਾ ਵੀ ਪਲੇਨ ਹੀ ਹੁੰਦੇ ਨੇਗੇ ਗੱਟੇ, ਇਹਨਾਂ ਤੇ ਕੁਛ ਵੀ ਨਹੀਂ ਲਿਖਿਆ, ਨਾ ਦੂਸਰੀ ਸਾਈਡ ਨਾ ਇੱਧਰ। ਤੇ ਆ ਜ਼ਰੂਰ ਪਾ ਲਿਆ ਕਰੋ ਵੀਰੇ ਲੇਟੀ 'ਚ, ਨਹੀਂ ਤਾਂ ਹਨਾ ਵੀ ਕਣਕ ਦੀ ਬੱਚਤ ਹੋ ਜਾਂਦੀ ਹੈ, ਵੀ ਇਹਦੀ ਫਲਾਵਟ ਹੋ ਜਾਂਦੀ ਹੈ, ਨਹੀਂ ਵਧੀਆ ਪਸ਼ੂ ਚਾਹ ਕੇ ਖਾਂਦਾ, ਕਰਾਰੀ ਹੋ ਜਾਂਦੀ ਹੈ ਲੇਟੀ। 3 ਵੱਜ ਗਏ, 3 ਤੋਂ ਉੱਤੇ ਹੋ ਗਿਆ ਟਾਈਮ। ਤੇ ਹਲੀ ਪਲੱਸ। ਤੇ ਹੁਣ ਆਪਾਂ ਸੰਨੀ ਪਾ ਦਈਏ ਬਈ। ਲਾਡੋ ਲੈ, ਲਾਡੋ ਲੈ, ਚੀਜੀ ਚੀਜੀ ਹੈ। ਹੋਰ ਸ਼ਾਬਾਸ਼ ਦਿੰਨੇ ਹੀ ਆ। ਕੀ ਲਿਆਵਾਂ? ਇਹ ਬਸ ਲੇਟੀ ਨੂੰ ਕਾਹਲੀ ਕਰਨ ਲੱਗ ਜਾਂਦੀ ਹੈ। ਚੀਜੀ ਲੈ, ਲੈ ਲਾਡੋ ਚੀਜੀ। ਤੇ ਇਹਨੂੰ ਕਿਹੜਾ ਵਿਚਾਰੀ ਨੂੰ ਦੁੱਧ ਮਿਲਿਆ ਸੀਗਾ, ਇਹਨੂੰ ਬਹੁਤ ਘੱਟ ਪਿਆਉਂਦੇ ਸੀ, ਇਹ ਫੇਰ ਵੀ ਵਧੀਆ ਰਹੀ ਵਿਚਾਰੀ। ਬਰਕਤ ਸਾਡੀ ਬਹੁਤ ਭੈੜੀ ਆ ਹਨਾ ਬਰਕਤ, ਇਹ ਬਹੁਤ ਜ਼ਿਆਦਾ ਭੈੜੀ ਹੈ। ਤੇ ਚਲੋ ਬਈ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਫੀਡ ਦਾ ਦੱਸਣਾ ਸੀ ਆਪਾਂ ਵੀਰ ਨੂੰ ਵੀ ਆਪਾਂ ਪਹਿਲਾਂ ਵੀ ਮੰਨ ਲਾ ਵੀਡੀਓ ਪਾਈ ਹੋਈ ਆ, ਤੁਸੀਂ ਉਹ ਚੈੱਕ ਕਰ ਸਕਦੇ ਹੋ ਆਪਣੇ ਚੈਨਲ ਤੇ ਜਾ ਕੇ। ਤੇ ਖਲ ਦਾ ਵੀ ਬਈ ਦਿਖਾਤਾ ਬਸ ਨਾ, ਉਹਦਾ ਕੋਈ ਨਾਂ ਹੀ ਹੈ ਨਹੀਂ। ਤੇ ਆਪਾਂ ਵਾਰੀ ਵਾਰੀ ਇਹੀ ਕਹਿੰਦੇ ਆ ਵੀ ਬਚਦਾ ਬਚਾਉਂਦਾ ਵੀਰੇ ਬਹੁਤ ਕੁਛ ਹੁੰਦਾ ਨਾ ਚੋਂ ਨਾ, ਬੰਦਾ ਮਿਹਨਤ ਕਰਨ ਵਾਲਾ ਹੋਵੇ।
ਤੇ ਆਪਣੇ ਨਹੀਂ ਤੁਹਾਨੂੰ ਪਤਾ ਹੀ ਹੈ ਨਾ, ਜੇ ਮੈਂ ਵੀ ਨਾ ਕੰਮ ਕਰਦੀ ਤੇ ਫਿਰ ਸ਼ਾਇਦ ਹਾਲਾਤ ਹੋਰ ਹੋਣੇ ਸੀ। ਕਿਉਂਕਿ ਇੱਕ ਵੀਰ ਦਾ ਫੋਨ ਆਇਆ ਮੈਨੂੰ, ਉਹ ਕਹਿੰਦਾ ਭੈਣੇ ਸਾਡੇ ਵੀ ਮੱਝਾਂ ਰੱਖੀਆਂ ਹੋਈਆਂ ਕਾਫੀ, ਪਰ ਮੇਰੀ ਮਿਸਿਜ ਆ ਉਹ ਪਸ਼ੂਆਂ 'ਚ ਜਮ੍ਹਾਂ ਆ ਕੇ ਰਾਜੀ ਨਹੀਂ, ਮੈਂ ਆਪ ਕੰਮ ਕਰਦਾ। ਨਹੀਂ ਭੈਣ ਬਣ ਕੇ ਐਂ ਤਾਂ ਨਾ ਕਰਿਆ ਕਰੋ, ਵੀ ਹੱਥ ਜ਼ਰੂਰ ਵਟਾਇਆ ਕਰੋ ਕੰਮ 'ਚ, ਬਾਹਲਾ ਨਹੀਂ ਹੈ ਨਾ, ਥੋੜ੍ਹਾ ਥੋੜ੍ਹੇ ਥੋੜ੍ਹੇ ਤੋਂ ਹੀ ਸੁਭਾਅ ਪੈ ਜਾਂਦਾ। ਆਪਾਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦੱਸਿਆ ਸੀ। ਤੇ ਉਹ ਗਿੱਦੜਬਾਹੇ ਤੋਂ ਇੱਕ ਭੈਣ ਸੀ, ਉਹ ਕਹਿੰਦੀ ਵੀ ਪਹਿਲਾਂ ਮੈਨੂੰ ਜਮ੍ਹਾਂ ਹੀ ਸ਼ੌਂਕ ਨਹੀਂ ਸੀ ਨਾ ਪੇਕੇ ਘਰ ਨਾ ਸਹੁਰੇ ਆ ਕੇ, ਵੀ ਤੁਹਾਡੀ ਵੀਡੀਓ ਦੇਖੀ ਤਾਂ ਮੈਨੂੰ ਵਧੀਆ ਲੱਗਿਆ ਹੈ ਨਾ, ਸ਼ੌਂਕ ਪੈ ਗਿਆ ਤੇ ਹੁਣ ਮੈਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਆ। ਤੇ ਚਲੋ ਹੈ ਨਾ, ਇੱਕ ਦੂਜੇ ਨੂੰ ਦੇਖ ਕੇ ਹੌਸਲਾ ਮਿਲਦਾ। ਆਪਾਂ ਵੀ ਤੁਹਾਨੂੰ ਦੱਸਦੇ ਹੁੰਦੇ ਨਾ, ਆਪਾਂ ਵੀਡੀਓ ਬਸ ਉਹੀ ਦੇਣੇ ਆ ਹੈ ਨਾ ਜਿਹਦੇ 'ਚੋਂ ਵੀ ਕੋਈ ਆਪਾਂ ਨੂੰ ਗਿਆਨ ਮਿਲੇ ਤੇ ਮੋਟੀਵੇਸ਼ਨਲ ਵੀਡੀਓ। ਤੇ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨੀ ਕੁ ਰਿਕੁਐਸਟ ਆ ਬਈ। ਤੇ ਆਪਾਂ ਤੁਹਾਨੂੰ ਦੱਸਿਆ ਹੀ ਸੀ ਵੀ ਆਪਾਂ ਕਿੰਨੇ ਕੁ ਦਾ ਦੁੱਧ ਪਾ ਦਿੰਦੇ ਹਾਂ, ਕਿੰਨਾ ਕੁ ਖਰਚਾ ਹੁੰਦਾ, ਵੀ ਅੱਧ ਬਚ ਜਾਂਦਾ ਬਾਈ। ਐਵੇਂ ਕਹੀਏ ਵਿੱਚ ਕਹਿੰਦੇ ਨਾ ਕੁਛ ਨਹੀਂ ਬਚਦਾ, ਐ ਨਹੀਂ ਹੁੰਦਾ, ਬਚਦਾ ਵੀਰੇ, ਵਧੀਆ ਬਚਦਾ। ਤੇ ਪਰ ਜੇ ਉਹ ਆਪਾਂ ਤੁਹਾਨੂੰ ਵਾਰੀ ਵਾਰੀ ਕਹਿੰਦੇ ਹੁੰਦੇ ਆ, ਜੇ ਆਪਾਂ ਕੰਮ ਹੀ ਰੱਖੀਏ ਤਾਂ ਉਹ 'ਚ ਕੋਈ ਕਮਾਈ ਨਹੀਂ, ਕੋਈ ਬਚਤ ਨਹੀਂ। ਆਪਦਾ ਕੰਮ ਆਪ ਕਰੋ, ਸਰਦਾਰੀ ਕੰਮ ਆ। 2 ਘੰਟੇ ਸਵੇਰੇ, 2 ਸ਼ਾਮ ਨੂੰ ਨੇ, ਬਸ ਦਿਨੇ ਰੈਸਟ ਤੇ। ਮੰਨ ਲਾ ਵੀ ਸਰਕਾਰੀ ਨੌਕਰੀ ਨਾਲੋਂ ਵੀ ਆਪਾਂ ਵੀ ਵਧੀਆ ਮੰਨਦੇ ਹਾਂ ਵੀ ਉੱਥੇ ਵੀ ਨਾ ਆਪਾਂ ਨੂੰ ਕਿਸੇ ਦੇ ਗੁਲਾਮ ਬਣ ਕੇ ਰਹਿਣਾ, ਕਿੱਥੇ ਆਪਦਾ ਕੰਮ ਆਪਦੀ ਮਰਜ਼ੀ ਨਾਲ ਨਾ ਕਦੋਂ ਕਰੋ ਕਦੋਂ ਨਾ ਕਰੋ। ਤੇ ਬਸ ਵਧੀਆ। ਤੇ ਅੱਜ ਵਾਲੀ ਵੀਡੀਓ 'ਚ ਬਸ ਆਪਾਂ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।